ਰਾਮ ਰਾਮ ਜੀ। Pirtha te kheda nu updesh। ਇੱਕ ਦਿਨ ਗੁਰੂ ਜੀ ਸੰਗਤ ਵਿੱਚ ਸ਼ਬਦ ਵਿਚਾਰ ਕਰ ਰਹੇ ਸਨ। ਉਸ ਸਮੇਂ Pirtha ਤੇ ਖੇਡਾ ਨਾਨਕ ਜੀ ਦੇ ਦਰਸ਼ਨ ਕਰਨ ਆਏ। ਉਹਨਾਂ ਨੇ ਸਤਸੰਗ ਸੁਣਿਆ। ਜਦੋਂ ਸਤਸੰਗ ਸੁਣ ਕੇ ਜਾਣ ਲੱਗੇ ਤੇ ਨਾਨਕ ਜੀ ਨੇ ਕਿਹਾ ਕਿ ਤੁਸੀਂ ਕੋਈ ਇੱਛਾ ਆਪਣੀ ਦੱਸੋ, ਕਰਤਾਰ ਤੁਹਾਡੀ ਇੱਛਾ ਪੂਰੀ ਕਰੇਗਾ। ਨਾਨਕ ਜੀ ਨੂੰ ਪਤਾ ਸੀ ਕਿ ਇਹ ਸੰਤ ਸੇਵੀ ਨੇ ਤੇ ਇਹਨਾਂ ਦਾ ਹਿਰਦਾ ਸ਼ੁੱਧ ਹੈ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ Charan Sharan ਚਾਹੁੰਦੇ ਹਾਂ। ਨਾਨਕ ਜੀ ਨੇ ਕਿਹਾ, ਜੇ ਸਾਡੀ Charan Sharan ਚਾਹੁੰਦੇ ਹੋ ਤੇ ਸਾਡੇ ਚਰਨ ਤੇ ਸਦਾ ਸਾਧ ਸੰਗਤ ਵਿੱਚ ਹੀ ਵਰਤਦੇ ਨੇ। ਸੰਤਾਂ ਦੀ ਸੇਵਾ ਕਰੋ, ਸੰਗਤ ਕਰੋ, ਧਰਮ ਦੀ ਕਿਰਤ ਕਰੋ ਅਤੇ ਵੰਡ ਕੇ ਛਕੋ। ਇਹ ਸਾਡੀ Charan Sharan ਹੈ। ਤੁਸੀਂ ਸਦਾ ਹੀ ਕਮਾਓ ਅਤੇ ਸਾਡੀ Charan Sharan ਦੇ ਆਸ਼ਰਿਤ ਰਹੋਗੇ। ਸਰੀਰ ਨੂੰ ਸਰਗੁਣ ਰੂਪ ਜਾਣੋ ਅਤੇ ਸ਼ਬਦ ਨੂੰ ਮੇਰਾ ਨਿਰਗੁਣ ਰੂਪ ਮੰਨੋ। ਸਰੀਰ ਨਾਲ ਮਿਲ ਕੇ ਵਿਛੋੜਾ ਹੋ ਜਾਂਦਾ ਹੈ, ਪਰ ਸ਼ਬਦ ਨਾਲ ਮਿਲ ਕੇ ਕਦੇ ਵਿਛੋੜਾ ਨਹੀਂ ਹੁੰਦਾ। ਇਸ ਵਾਸਤੇ ਸਾਡੇ ਸ਼ਬਦ ਦੀ ਕਮਾਈ ਕਰਕੇ ਉਸ ਨਾਲ ਮਿਲੋ, ਫਿਰ ਜਨਮ ਮਰਨ ਨਹੀਂ ਹੋਏਗਾ। ਇਸ ਤਰ੍ਹਾਂ Pirtha ਤੇ ਖੇਡਾ ਨਾਨਕ ਜੀ ਕੋ ਉਪਦੇਸ਼ ਪ੍ਰਾਪਤ ਕਰਕੇ ਬਹੁਤ ਪ੍ਰਸੰਨ ਹੋਏ। ਆਪਣੇ ਜੀਵਨ ਵਿੱਚ ਇਸ ਉਪਦੇਸ਼ ਨੂੰ ਧਾਰਨ ਕੀਤਾ, ਸਾਧ ਸੰਗਤ ਕੀਤੀ ਅਤੇ ਮਰਨ ਦੇ ਬਾਅਦ ਪ੍ਰਮਾਤਮਾ ਦੇ ਚਰਨਾਂ 'ਚ ਲੀਨ ਹੋਏ। ਧੰਨਵਾਦ।